ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Gurtaj kaur ਤੇ। ਤੇ ਜੀ ਸਭ ਤੋਂ ਪਹਿਲਾਂ ਤੇ ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੀਆਂ ਵੀਡੀਓਜ਼ ਨੂੰ ਸਪੋਰਟ ਕੀਤਾ ਤੇ ਤੁਹਾਡੇ ਕਰਕੇ ਸਾਡੇ ਘਰੇ ਅੱਜ ਜਿਹੜਾ Google Adsense ਆ ਉਹ ਪਹੁੰਚ ਗਿਆ ਹੈ। ਇਸ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਅੱਜ ਇਹ ਵੀਡੀਓ ਇਸ ਕਰਕੇ ਬਣਾ ਰਹੀ ਹਾਂ ਕਿਉਂਕਿ ਮੇਰੇ ਤਰ੍ਹਾਂ ਜਿਹੜੇ ਛੋਟੇ ਯੂਟਿਊਬਰ ਨੇ, ਉਹ ਕਾਫੀ ਭੈਣ ਭਰਾ ਜਿਹੜੇ ਨੇ ਮਿਹਨਤ ਕਰਦੇ ਪਏ ਨੇ ਚੈਨਲ ਦੇ, ਤਾਂ ਉਹ ਇਹ ਸੋਚਦੇ ਨੇ ਕਿ ਇਹ ਸਾਡੇ ਘਰ ਕਦੋਂ ਆਏਗਾ। ਤੇ ਜੀ ਇਹ ਜਿਹੜਾ Google Adsense pin ਆ, ਇਹ ਜਦੋਂ ਸਾਡਾ ਚੈਨਲ ਮੋਨੇਟਾਈਜ਼ ਹੋ ਜਾਂਦਾ ਆ, ਜਿੱਦਾਂ ਅਸੀਂ 4000 ਘੰਟੇ ਵਾਚ ਟਾਈਮ ਦਾ ਜਿਹੜਾ ਟਾਈਮ ਆ ਉਹ ਕੰਪਲੀਟ ਕਰ ਲੈਂਦੇ ਆ, 1000 ਸਾਡਾ ਸਬਸਕ੍ਰਾਈਬਰ ਹੋ ਜਾਂਦੇ ਨੇ। 1000 ਜਦੋਂ ਸਾਡੇ ਸਬਸਕ੍ਰਾਈਬਰ ਕੰਪਲੀਟ ਹੋ ਜਾਂਦੇ ਨੇ ਤੇ ਸਾਨੂੰ ਆਪਣਾ ਜਿਹੜਾ ਚੈਨਲ ਹੈ ਉਹ ਮੋਨੇਟਾਈਜ਼ ਕਰਨਾ ਪੈਂਦਾ ਹੈ। ਜਦੋਂ ਸਾਡਾ ਚੈਨਲ ਮੋਨੇਟਾਈਜ਼ ਹੋ ਜਾਂਦਾ ਤੇ ਕਾਫੀ ਜਾਣਿਆਂ ਦੇ ਦਿਮਾਗ 'ਚ ਇਹ ਚੀਜ਼ ਹੁੰਦੀ ਆ ਕਿ ਹੁਣ ਜਿਹੜਾ ਸਾਡਾ Google Adsense pin ਆ ਉਹ ਆਪੇ ਆ ਜਾਣਾ ਆ। ਨਹੀਂ ਜੀ, ਬਿਲਕੁਲ ਨਹੀਂ, ਸਾਨੂੰ ਇਹਦੇ ਲਈ ਅਪਲਾਈ ਕਰਨਾ ਪੈਂਦਾ ਹੈ। ਜਦੋਂ ਮੈਂ ਇਹਨੂੰ ਅਪਲਾਈ ਕੀਤਾ ਸੀ ਨਾ, ਤੇ ਮੈਂ ਵੀ ਬਹੁਤ ਜ਼ਿਆਦਾ ਵੀਡੀਓਜ਼ ਦੇਖੀਆਂ ਸੀ YouTube ਦੇ ਉੱਪਰ ਕਿ ਕਿੰਨੇ ਦਿਨਾਂ 'ਚ ਆਏਗਾ, ਤੇ ਬਹੁਤ ਜਾਣਿਆਂ ਨੇ ਨਾ ਇਸ ਚੀਜ਼ ਨੂੰ ਮਤਲਬ ਇੱਦਾਂ ਵੀਡੀਓ ਬਣਾਈਆਂ ਸੀਗੀਆਂ ਕਿ ਇਹਨੂੰ 1 ਮਹੀਨਾ ਲੱਗ ਜਾਂਦਾ ਹੈ, ਇਹਨੂੰ 1.5 ਮਹੀਨਾ ਲੱਗ ਜਾਂਦਾ ਹੈ, ਇਹ ਵਾਪਸ ਚਲਾ ਜਾਂਦਾ ਆ, ਇਹ ਘਰ ਨਹੀਂ ਆਉਂਦਾ, ਡਾਕੀਆ ਘਰ ਨਹੀਂ ਦੇਣ ਆਉਂਦਾ, ਹੈ ਨਾ। ਤੇ ਜੀ ਸਾਨੂੰ ਡਾਕ ਘਰ ਦੇ ਜਿਹੜੇ ਬਹੁਤ ਜ਼ਿਆਦਾ ਪੋਸਟ ਆਫਿਸ ਦੇ ਜਿਹੜੇ ਚੱਕਰ ਆ ਉਹ ਲਗਾਉਣੇ ਪੈਂਦੇ ਆ। ਤਾਂ ਮੈਂ ਵੀ ਕਿਤੇ ਨਾ ਕਿਤੇ ਨਾ ਥੋੜ੍ਹਾ ਡਰ ਗਈ ਕਿ ਘਰ ਦੇ ਵਿੱਚ ਤਾਂ ਇੰਨਾ ਕੋਈ ਵਿਹਲਾ ਹੁੰਦਾ ਹੀ ਨਹੀਂ ਹੈ ਕਿ ਬਾਰ-ਬਾਰ ਪੋਸਟ ਆਫਿਸ ਜਾਊਗਾ ਨਾ। ਤੇ ਮੈਂ ਕਿਹਾ ਚਲੋ ਮੈਂ ਵੀ ਰੱਬ ਦਾ ਨਾਂ ਲੈ ਕੇ ਇੰਤਜ਼ਾਰ ਕੀਤਾ, ਮੈਂ ਕਿਹਾ ਦੇਖਦੇ ਕਿੰਨੇ ਦਿਨਾਂ 'ਚ ਆਉਂਦਾ। ਤਾਂ ਮੈਂ 14 ਤਰੀਕ ਨੂੰ ਇਹਨੂੰ ਅਪਲਾਈ ਕੀਤਾ ਸੀਗਾ, 14 ਜੂਨ ਨੂੰ, ਤੇ 19 ਜੂਨ ਨੂੰ ਇਹ ਮੇਰੇ ਘਰੇ ਆ ਗਿਆ ਸੀਗਾ। 5-6 ਦਿਨ ਦੇ ਵਿੱਚ ਹੀ ਇਹ ਮੇਰੇ ਘਰੇ ਆ ਗਿਆ। ਮੈਂ ਇੱਕ ਦਿਨ ਵੀ ਪੋਸਟ ਆਫਿਸ ਵਿੱਚ ਨਹੀਂ ਗਈ, ਕੋਈ ਚੱਕਰ ਨਹੀਂ ਲਾਣੇ ਪਏ ਤੇ ਡਾਕੀਆ ਖੁਦ ਸਾਡੇ ਘਰੇ ਦੇਣ ਆਇਆ। ਤੇ ਇਸ ਕਰਕੇ ਮੈਂ ਵੀਡੀਓ ਬਣਾ ਰਹੀ ਹਾਂ ਕਿ ਕਾਫੀ ਮੇਰੇ ਜਿਹੜੇ ਭੈਣ ਭਰਾ ਮੇਰੇ ਵਾਂਗੂ ਜਿਹੜੇ ਉਹ ਡਰ ਗਏ, ਡਰ ਜਾਂਦੇ ਨੇ ਕਿ ਲੈ ਯਾਰ ਕਿੰਨੀ ਮਿਹਨਤ ਕੀਤੀ ਆ, ਇੱਥੋਂ ਤੱਕ ਪਹੁੰਚੇ ਆ, ਤਾਂ ਹੁਣ ਇਹ ਤਾਂ ਘਰ ਨਹੀਂ ਆਉਣਾ, ਸਾਨੂੰ ਡਾਕੀਏ ਘਰ ਦੇ ਚੱਕਰ ਲਾਉਣੇ ਪੈਣਗੇ। ਕਈ ਮੇਰੀਆਂ ਭੈਣਾਂ ਜਿਹੜੀਆਂ ਵੀਡੀਓ ਬਣਾਉਂਦੀਆਂ ਤਾਂ ਕੌਣ ਸਾਡੇ ਘਰੋਂ ਜਾਏਗਾ। ਤਾਂ ਡਰਨ ਦੀ ਬਿਲਕੁਲ ਲੋੜ ਨਹੀਂ, ਸਿਰਫ ਇੱਕ ਗਲਤੀ ਨਾ ਕਰਨਾ। ਇਹ ਜਦੋਂ ਆਪਾਂ ਗਲਤੀਆਂ ਕਰਦੇ ਨਾ, ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਸਾਡਾ ਜਿਹੜਾ Google Adsense pin ਆ ਇਹ ਨਹੀਂ ਪਹੁੰਚਦਾ, ਤੇ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਇਹ ਜਿਹੜਾ ਹੈ Google Adsense ਆ ਵਾਪਸ ਚਲਾ ਜਾਂਦਾ ਆ, ਤੇ ਅਦਰਵਾਈਜ਼ ਇਹ ਸਾਡੇ ਘਰੇ ਪਹੁੰਚਦਾ ਹੀ ਪਹੁੰਚਦਾ ਹੈ ਤੇ ਡਾਕੀਆ ਹੀ ਇਹਨੂੰ ਘਰ ਦੇ ਵਿੱਚ ਦੇਣ ਆਉਂਦਾ, ਤੁਹਾਨੂੰ ਜਾਣ ਦੀ ਕਿਤੇ ਲੋੜ ਨਹੀਂ ਪੈਂਦੀ। ਤਾਂ ਮੈਂ ਸੋਚਿਆ ਸੀਗਾ ਕਿ ਜਿੱਦਣ ਇਹ ਮੇਰੇ ਕੋਲ ਆ ਗਿਆ ਨਾ, ਮੈਂ ਕਿਹਾ ਕਿ ਇਹ ਫੇਕ ਵੀਡੀਓਜ਼ ਦੇਖ ਦੇਖ ਕੇ ਹੈ ਨਾ ਕਾਫੀ ਜ਼ਿਆਦਾ ਡਰ ਜਾਂਦੇ ਨੇ ਭੈਣ ਭਰਾ, ਤੇ ਇਹ ਵੀਡੀਓ ਮੈਂ ਜ਼ਰੂਰ ਬਣਾਉਂਗੀ। ਤੇ ਮੈਂ ਤਾਂ ਕਰਕੇ ਇਹ ਵੀਡੀਓ ਭੈਣੋਂ ਬਣਾ ਰਹੀ ਹਾਂ। ਜਿੰਨੇ ਮੇਰੇ ਭੈਣ ਭਰਾ ਆ ਉਹ ਬਿਲਕੁਲ ਡਰਨ ਦੀ ਲੋੜ ਨਹੀਂ ਆ। ਹਾਂ, ਇੱਕ ਚੀਜ਼ ਜ਼ਰੂਰ ਕਰਨ ਕਿ ਜਦੋਂ ਤੁਸੀਂ ਇਹਨੂੰ ਅਪਲਾਈ ਕਰਦੇ ਹੋ ਨਾ, ਤੇ ਇੱਕ ਚੀਜ਼ ਹੋਰ ਆ, ਇਹ 10 ਡਾਲਰ ਜਦੋਂ ਸਾਡੇ ਅਕਾਊਂਟ ਦੇ ਵਿੱਚ ਹੋ ਜਾਂਦੇ ਆ ਨਾ, 10 ਡਾਲਰ ਤੋਂ ਬਾਅਦ ਹੀ ਅਪਲਾਈ ਕਰ ਸਕਦੇ ਆ, ਉਸ ਤੋਂ ਪਹਿਲਾਂ ਨਹੀਂ ਅਸੀਂ ਕਰ ਸਕਦੇ। ਤੇ ਕਈ ਭੈਣ ਭਰਾਵਾਂ ਦਾ ਕਾਫੀ ਚੈਨਲ ਜਿਹੜਾ ਵਧੀਆ ਚੱਲਦਾ ਆ, 10 ਡਾਲਰ ਇੱਕ ਦਿਨ 'ਚ ਵੀ ਕਈ ਤੇ ਪੂਰਾ ਕਰ ਲੈਂਦੇ ਆ, ਤੇ ਕਈਆਂ ਨੂੰ 15 ਦਿਨ ਵੀ ਲੱਗ ਜਾਂਦੇ ਆ, ਕਈਆਂ ਨੂੰ ਮਹੀਨਾ ਵੀ ਲੱਗ ਜਾਂਦਾ। ਤੇ ਡਰਨ ਦੀ ਲੋੜ ਨਹੀਂ, ਕਿਉਂਕਿ ਮੈਨੂੰ ਵੀ 15-20 ਦਿਨ ਮੈਨੂੰ ਵੀ ਲੱਗ ਹੀ ਗਏ ਸੀਗੇ।
ਤੇ ਜਦੋਂ 10 ਡਾਲਰ ਕੰਪਲੀਟ ਹੋ ਗਏ, ਫਿਰ ਅਸੀਂ ਇਹਨੂੰ ਅਪਲਾਈ ਕੀਤਾ। ਤੇ ਇਹਨੂੰ ਅਪਲਾਈ ਕਰਨ ਦੇ ਲਈ ਆਧਾਰ ਕਾਰਡ ਜਿਹੜਾ ਉਹ ਬਿਲਕੁਲ ਨਹੀਂ ਲੱਗਦਾ, ਠੀਕ ਹੈ ਜੀ। ਅਸੀਂ ਪੈਨ ਕਾਰਡ ਲਗਾਇਆ ਸੀਗਾ। ਪੈਨ ਕਾਰਡ ਲਗਾਇਆ, ਫਿਰ ਅਸੀਂ ਚੰਗੀ ਤਰ੍ਹਾਂ ਚਾਰ ਵਾਰੀ ਅਸੀਂ ਉਹ ਫੋਰਮ ਨੂੰ ਚੈੱਕ ਕੀਤਾ ਜਿਹੜਾ ਫਿਲ ਕੀਤਾ ਸੀ, ਹੈ ਨਾ। ਚਾਰ ਵਾਰੀ ਚੈੱਕ ਕਰਕੇ ਫਿਰ ਅਸੀਂ ਅਪਲਾਈ ਕੀਤਾ ਸੀਗਾ, ਇਸ ਤਰ੍ਹਾਂ ਹੀ ਅਪਲਾਈ ਨਹੀਂ ਕੀਤਾ। ਜੇ ਤੁਹਾਡਾ ਮਕਾਨ ਨੰਬਰ ਹੈ, ਤੁਸੀਂ ਉਹ ਵੀ ਦੇਖਣਾ ਹੈ, ਜੇ ਗਲੀ ਨੰਬਰ ਹੈ, ਤੁਸੀਂ ਉਹ ਵੀ ਦੇਖਣੀ ਹੈ। ਤੁਸੀਂ ਜਿੱਥੇ ਰਹਿ ਰਹੇ ਹੋ ਪ੍ਰੋਪਰ ਉਹ ਐਡਰੈਸ ਚੰਗੀ ਤਰ੍ਹਾਂ ਤੁਸੀਂ ਚੈੱਕ ਕਰਨਾ ਹੈ। ਇੱਕ ਚੀਜ਼ ਹੋਰ ਕਿ ਤੁਸੀਂ ਫੋਨ ਨੰਬਰ ਜਿਹੜਾ ਉਹਦੇ ਵਿੱਚ ਭਰਿਆ ਹੈ, ਉਹ ਫੋਨ ਨੰਬਰ ਤੁਹਾਡਾ ਚੱਲ ਰਿਹਾ ਹੈ, ਇਸ ਚੀਜ਼ ਨੂੰ ਤੁਸੀਂ ਜ਼ਰੂਰ ਨੋਟਿਸ ਕਰਨਾ ਹੈ, ਕਿਉਂਕਿ ਕਈ ਵਾਰ ਕਿਸੇ ਕਾਰਨ ਕਰਕੇ ਫੋਨ ਨੰਬਰ ਸਾਡਾ ਉਹ ਬੰਦ ਹੋ ਜਾਂਦਾ ਤੇ ਜਿਹੜਾ ਪੈਨ ਕਾਰਡ ਤੇ ਫੋਨ ਨੰਬਰ ਹੈ ਉਹੀ ਤੁਸੀਂ ਭਰ ਰਹੇ ਹੋ, ਤਾਂ ਤੁਹਾਡਾ ਜਿਹੜਾ ਫੋਨ ਨੰਬਰ ਹੈ ਤੁਹਾਡੇ ਕੋਲ ਚੱਲਦਾ ਹੋਣਾ ਚਾਹੀਦਾ। ਕਿਉਂਕਿ ਜਦੋਂ ਤੁਹਾਨੂੰ ਡਾਕੀਆ ਕਾਲ ਕਰਦਾ ਹੈ ਤਾਂ ਤੁਸੀਂ ਕਾਲ ਤੁਹਾਡੀ ਲੱਗਦੀ ਨਹੀਂ, ਇਸ ਕਰਕੇ ਜਿਹੜਾ ਕੁਛ ਕਾਰਨਾਂ ਕਰਕੇ ਜਿਹੜਾ ਹੈ ਮੈਨੂੰ ਲੱਗਦਾ ਹੈ ਕਿ ਵਾਪਸ ਚਲਾ ਜਾਂਦਾ, ਅਦਰਵਾਈਜ਼ ਕੁਛ ਨਹੀਂ ਹੁੰਦਾ। ਤੁਸੀਂ ਇਹ ਚੀਜ਼ਾਂ ਦਾ ਬਹੁਤ ਚੰਗੀ ਤਰ੍ਹਾਂ ਧਿਆਨ ਦੇਣਾ ਹੈ, ਕੋਈ ਕਾਹਲੀ ਨਹੀਂ ਕਰਨੀ। ਫੋਰਮ ਨੂੰ ਫਿਲ ਕਰਕੇ ਤੁਸੀਂ ਤਿੰਨ ਚਾਰ ਵਾਰੀ ਜਿਹੜਾ ਉਹ ਫੋਰਮ ਆਪਣਾ ਦੇਖਣਾ ਹੈ, ਦੇਖਣ ਤੋਂ ਬਾਅਦ ਤੁਸੀਂ ਅਪਲਾਈ ਕਰਨਾ ਹੈ, ਠੀਕ ਹੈ ਜੀ। ਜੇ ਤੁਸੀਂ ਇਹਨਾਂ ਚੀਜ਼ਾਂ ਦੀ ਗਲਤੀ ਨਾ ਕੀਤੀ ਤਾਂ ਮੈਂ ਤੁਹਾਨੂੰ ਕਹਿ ਸਕਦੀ ਹਾਂ ਕਿ 10 ਤੋਂ 15 ਦਿਨ ਦੇ, ਮੇਰਾ ਤਾਂ 6 ਦਿਨ ਦੇ ਵਿੱਚ ਆ ਗਿਆ, ਤੁਹਾਡਾ ਵੀ 10 ਤੋਂ 15 ਦਿਨ ਦੇ ਵਿੱਚ ਤੁਹਾਡੇ ਘਰੇ ਡਾਕੀਆ ਆ ਕੇ ਦੇ ਕੇ ਜਾਏਗਾ। ਕੋਈ ਚੱਕਰ ਲਾਉਣ ਦੀ ਜ਼ਰੂਰਤ ਨਹੀਂ। ਹਾਂ, ਜੇ ਤੁਹਾਨੂੰ 20-25 ਦਿਨ ਹੋ ਗਏ ਆ ਤਾਂ ਤੁਸੀਂ ਇੱਕ ਵਾਰੀ ਜਾ ਕੇ ਜ਼ਰੂਰ ਟਰਾਈ ਕਰੋ, ਪੁੱਛ ਸਕਦੇ ਹੋ ਤੁਸੀਂ ਵੀ ਸਾਡੀ ਕੋਈ ਹੈ ਨਾ ਇੱਦਾਂ ਚਿੱਠੀ ਆਉਣੀ ਸੀ ਤੇ ਸਾਡੀ ਪਹੁੰਚੀ ਕਿਉਂ ਨਹੀਂ ਆ। ਤੇ ਬਾਕੀ ਜੇ ਮੈਨੂੰ ਲੱਗਦਾ ਤੁਸੀਂ ਗਲਤੀਆਂ ਨਾ ਕਰੋ, ਪ੍ਰੋਪਰ ਐਡਰੈਸ, ਪ੍ਰੋਪਰ ਮਕਾਨ ਨੰਬਰ, ਗਲੀ ਨੰਬਰ, ਫੋਨ ਨੰਬਰ ਤੁਸੀਂ ਚੈੱਕ ਕਰਕੇ ਤੁਸੀਂ ਅਪਲਾਈ ਕਰਦੇ ਹੋ ਤਾਂ ਇਹੋ ਜਿਹੀ ਨੌਬਤ ਨਹੀਂ ਆਉਂਦੀ ਤੇ ਡਰਨ ਦੀ ਲੋੜ ਬਿਲਕੁਲ ਨਹੀਂ ਆ, ਕਿਉਂਕਿ ਇਸ ਚੀਜ਼ ਨੂੰ ਅਸੀਂ ਬੜੀ ਬੇਸਬਰੀ ਨਾਲ ਉਡੀਕਦੇ ਹਾਂ, ਸਾਡੀ ਮਿਹਨਤ ਹੁੰਦੀ ਹੈ। ਤੇ ਇੱਕ ਗੱਲ ਹੋਰ ਭੈਣ ਭਰਾਵੋ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕਿ ਹਮੇਸ਼ਾ ਪਰਿਵਾਰਿਕ ਵੀਡੀਓ ਹੁੰਦੀਆਂ ਨੇ। ਜ਼ਰੂਰ ਮੈਨੂੰ ਟਾਈਮ ਲੱਗਾ ਇਸ ਚੀਜ਼ ਤੱਕ ਪਹੁੰਚਣ ਲਈ, ਪਰ ਕੋਈ ਵੀ ਐਵੇਂ ਦੀ ਵੀਡੀਓ ਨਹੀਂ ਹੈ ਕਿ ਜੋ ਮੇਰੀ ਵੀਡੀਓਜ਼ ਨੂੰ ਬੱਚਾ ਨਹੀਂ ਵੇਖ ਸਕਦਾ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਮੇਰੀਆਂ ਵੀਡੀਓਜ਼ ਦੇਖ ਸਕਦੇ ਨੇ। ਇਸ ਕਰਕੇ ਅਸੀਂ ਫੇਮਸ ਹੋ ਸਕਦੇ ਹਾਂ, ਥੋੜ੍ਹਾ ਟਾਈਮ ਲੱਗਦਾ ਹੈ। ਇੱਜ਼ਤ ਨਾਲ ਕੀਤਾ ਕੰਮ ਤੁਹਾਨੂੰ ਸਕੂਨ ਬਹੁਤ ਦੇਵੇਗਾ, ਠੀਕ ਹੈ ਜੀ। ਜੇ ਅਸੀਂ ਅੱਜ ਇੱਥੇ ਹਾਂ ਤਾਂ ਅਸੀਂ ਇੱਥੇ ਵੀ ਪਹੁੰਚਾਂਗੇ, ਪਰ ਕੰਮ ਜਿਹੜਾ ਹੈ ਹਮੇਸ਼ਾ ਇਮਾਨਦਾਰੀ ਤੇ ਇੱਜ਼ਤ ਵਾਲਾ ਹੀ ਕਰਨਾ ਚਾਹੀਦਾ ਹੈ। ਤੇ ਤੁਸੀਂ ਮੇਰੀਆਂ ਵੀਡੀਓਜ਼ ਨੂੰ ਜ਼ਰੂਰ ਸਪੋਰਟ ਕਰੋ, ਜ਼ਰੂਰ ਪਿਆਰ ਦਿਆ ਕਰੋ ਜੀ, ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਰਹੀ ਗੱਲ ਇਹ Google Adsense pin ਦੀ, ਇਹ ਤੁਸੀਂ ਜਦੋਂ ਤੁਹਾਡੇ ਖਾਤੇ 'ਚ 10 ਡਾਲਰ ਹੁੰਦੇ ਆ, ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ ਤੇ ਬੜੇ ਧਿਆਨ ਨਾਲ ਤੁਸੀਂ ਅਪਲਾਈ ਕਰਨਾ ਹੈ। ਤੇ ਮੈਨੂੰ ਲੱਗਦਾ ਹੈ ਕਿ 5-6 ਦਿਨ ਨਹੀਂ ਤਾਂ 15 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲੇ ਜਿਹੜਾ ਹੈ ਪਹੁੰਚ ਜਾਏਗਾ ਜੀ। ਸਾਰੇ ਜਾਣੇ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਤੇ ਮੇਰੇ ਚੈਨਲ ਨੂੰ ਇਦਾਂ ਹੀ ਸਪੋਰਟ ਕਰਦੇ ਰਹੋ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।